ਤੇ ਲੈ ਚੱਲੋ ਮੈਨੂੰ।
ਸਤਨਾਮ ਜੀ, ਇੱਕ ਚੀਜ਼ ਹੋਰ ਹੈ।
ਹਾਂਜੀ।
ਸਤਨਾਮ ਜੀ, ਇੱਕ ਇਹ ਪੁੱਛਣਾ ਚਾਹੁੰਦਾ ਸੀ ਮੈਂ ਕਿ ਜਿਵੇਂ ਹਿੰਦੂ ਮਤ ਦੇ ਜ਼ਰੀਏ ਆਪਾਂ ਗੱਲ ਕਰੀਏ, ਹਿੰਦੂ ਮਤ 'ਚ ਕਹਿੰਦੇ ਆ ਵੀ ਧਰਤੀ ਮਾਤਾ, ਇਸ ਜ਼ਮੀਨ ਨੂੰ ਧਰਤੀ ਮਾਤਾ ਕਿਹਾ ਗਿਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਜਦੋਂ ਧਰਤੀ ਮਾਤਾ ਕਿਹਾ ਗਿਆ, ਇਸ ਜਗ੍ਹਾ ਤੋਂ ਬਾਹਰ ਨੂੰ ਚੱਲੀਏ, ਉੱਥੇ ਵੀ ਧਰਤੀ ਮਾਤਾ ਹੀ ਹੈ।
ਹਾਂਜੀ, ਹਾਂਜੀ।
ਇੱਥੇ ਵੀ ਧਰਤੀ ਮਾਤਾ ਹੀ ਹੈ।
ਧਰਤੀ ਮਾਤਾ ਹੀ ਹੈ।
ਭੱਠੀ ਦੇ ਅੰਦਰ ਵੀ ਧਰਤੀ ਮਾਤਾ।
ਹਾਂ।
ਫਿਰ ਉਹਨੂੰ ਧਰਤੀ ਮਾਤਾ ਕਿਉਂ ਨਹੀਂ ਮੰਨਦੇ? ਇਹ ਕੀ ਕਾਰਨ ਹੈ? ਫਿਰ ਉਹ ਤੋਂ ਡਰਦੇ ਕਿਉਂ ਹੈ? ਸਿਵਿਆਂ 'ਚ ਨਹੀਂ ਜਾਣਾ ਜੀ, ਉੱਥੇ ਭੂਤਾਂ ਹੈ। ਕਿਹੜੀਆਂ ਭੂਤਾਂ ਹੈ? ਮੈਨੂੰ ਅੱਜ ਭੂਤਾਂ ਵੀ ਦਿਖਾ ਦਿਓ ਅੱਜ ਕਿਹੜੀਆਂ।
ਦੇਖੋ ਜੀ, ਕਈ ਲੋਕਾਂ ਦਾ ਇਹ ਚੀਜ਼ਾਂ ਦੀ ਗੱਲ ਕਰਕੇ ਰੁਜ਼ਗਾਰ ਚੱਲਦਾ ਹੈ। ਪੀੜ੍ਹੀ ਦਰ ਪੀੜ੍ਹੀ ਜਿਹੜੇ ਸਾਡੇ ਬਜ਼ੁਰਗ ਅਨਪੜ੍ਹ ਸੀਗੇ, ਉਹਨਾਂ ਨੂੰ ਇਹ ਚੀਜ਼ਾਂ ਦਾ ਹਊਆ ਪਾ ਕੇ ਜਿਹੜੇ ਸੀ ਸਵਾਰਥੀ ਲੋਕ ਆ, ਉਹਨਾਂ ਨੇ ਹੀ ਫਰਕ ਪਾ ਦਿੱਤਾ। ਮਾਤਾ ਤਾਂ ਮਾਤਾ, ਧਰਤੀ ਵੀ ਧਰਤੀ ਆ, ਮਿੱਟੀ ਵੀ ਮਿੱਟੀ ਆ। ਜੇ ਫਰਕ ਆ ਤਾਂ ਸਾਡੇ 'ਚ ਫਰਕ ਆ। ਫਰਕ ਕਿਹਨੇ ਪਾਇਆ? ਸਾਡੀ ਦਾਦੀ, ਨਾਨੀ। ਤੁਸੀਂ ਕਿੰਨਾ ਕਿੰਨਾ ਪੜ੍ਹੇ ਹੋ, ਮਾਊ ਨਾਂ ਦੀ ਕੋਈ ਚੀਜ਼ ਨਹੀਂ, ਤੇ ਉਹ ਕਹਿੰਦੀਆਂ ਪੈ ਜਾ ਮਾਊ ਆ ਗਿਆ। ਇਹ ਮਾਊ ਨਹੀਂ ਹੁੰਦੇ। ਆਜੋ ਅਗਲੀ ਗੱਲ ਫੇਰ ਕਰਦੇ। ਹੋਰ ਦੱਸੋ ਜੀ, ਇੱਕ ਇੱਥੇ ਵੀ ਕਰਮ ਕਿਰਿਆ ਜਿੱਥੇ ਹੁੰਦੀ ਆ, ਇਹ ਵੀ ਮੜ੍ਹੀ ਹੈਗੀ ਆ ਜੀ। ਆਹ ਦੇਖਿਆ ਜਾਵੇ ਤਾਂ। ਲਓ, ਮੈਂ ਇੱਥੇ ਵੀ ਬੈਠ ਕੇ ਦਿਖਾ ਦਿੰਦਾ ਜੀ। ਲਓ ਜੀ, ਮੈਂ ਕੈਮਰੇ ਦੇ ਸਾਹਮਣੇ ਬੈਠ ਕੇ ਦਿਖਾ ਦਿੰਦਾ ਜੀ। ਆਹ ਲਓ। ਇੱਥੇ ਵੀ ਸਾਡਾ ਉਹੀ ਗੱਲ ਮੈਂ ਦੁਬਾਰਾ ਇੱਥੇ ਕਰਨੀ ਸੀ, ਜਿਹਦੇ ਨਾਲ ਸਕਰੀਨ ਤੇ ਟਾਈਮ ਵੇਸਟ ਹੋਊਗਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਅੱਜ ਮੈਨੂੰ ਭੂਤ ਕੁਛ ਨਹੀਂ ਆਂਹਦੇ, ਮੈਨੂੰ ਸਾਡੇ ਵੱਡ ਵਡੇਰੇ ਕੁਛ ਨਹੀਂ ਆਂਹਦੇ, ਤੇ ਫਿਰ ਆਮ ਪਬਲਿਕ ਨੂੰ ਕਿਉਂ ਡਰ ਲੱਗਦਾ ਹੈ? ਤੇ ਜੇ ਨਹੀਂ ਡਰ ਲੱਗਦਾ ਤੇ ਫਿਰ ਪੁੱਛਾਂ ਪ੍ਰੇਤਾਂ, ਧੂਣੇ ਝਾਪੜ ਕਰਨ ਵਾਲਿਆਂ ਤੋਂ ਡਰ ਡਰ ਕੇ ਕਿਉਂ ਮਾਨਸਿਕ ਤੇ ਆਰਥਿਕ ਤੇ ਜਿਹੜੀ ਇਨਸਾਨੀਅਤ ਆ ਉਹਦੀ ਬਰਬਾਦੀ ਕਰ ਰਹੇ ਆ? ਉਹਨਾਂ ਨੂੰ ਸਮਝਣਾ ਚਾਹੀਦਾ। ਕਿਉਂ ਜੇ ਤਾਂ ਇਸ ਤੋਂ ਬਾਅਦ ਚ ਮੈਨੂੰ ਕੁਛ ਹੋ ਜਾਵੇ, ਮੈਨੂੰ ਕੁਛ ਹੋ ਜਾਵੇ ਜਾਂ ਮੈਨੂੰ ਸਮਾਂ ਦਿੱਤਾ ਜਾਵੇ, ਲਾਸਟ ਹੈਗੀ ਮੌਤ, ਹਰ ਬੰਦੇ ਦੀ ਆਉਣੀ ਆ। ਦੂਸਰੀ ਗੱਲ ਜਿਹੜੀ ਹੈਗੀ ਆ, ਉਹ ਮੇਰੀ ਤਰ੍ਹਾਂ ਹੀ ਸਾਰਿਆਂ ਨੇ ਚਲੇ ਜਾਣਾ ਇੱਥੋਂ, ਉਹ ਤਾਂ ਹੈਗੀ ਆ ਗੱਲ ਵੱਖਰੀ, ਹੈ ਨਾ? ਉਹਦੇ 'ਚ ਤਾਂ ਕੋਈ ਕਹਿਣ ਸੁਣਨ ਦੀ ਗੱਲ ਨਹੀਂ ਹੈਗੀ। ਜਾਂ ਫਿਰ ਜੇ ਕੋਈ ਚੀਜ਼ ਹੋਵੇ, ਮੈਨੂੰ ਟਾਈਮ ਦੇ ਕੇ, ਸਮਾਂ ਦੇ ਕੇ ਮੇਰਾ ਸਰੀਰਕ ਨੁਕਸਾਨ ਕਰੇ ਜਾਂ ਆਰਥਿਕ, ਤਾਂ ਚਲੋ ਅੱਜ ਕੱਲ੍ਹ ਆਪਾਂ ਖਰਚੇ ਕਰਦੇ ਸਾਰੇ ਹੀ, 10 ਰੁਪਈਏ ਆਏ, 20 ਲੱਗ ਗਏ, 20 ਆਏ, 40 ਆ ਗਏ। ਇਹ ਚੀਜ਼ਾਂ ਨੂੰ ਤਾਂ ਆਪਾਂ ਨਹੀਂ ਨਾ ਕੁਛ ਮੰਨ ਸਕਦੇ। ਇਹ ਤਾਂ ਇੱਕ ਸਿਸਟਮ ਆ ਜਿਹੜੇ 'ਚ ਆਪਾਂ ਰਹਿ ਰਹੇ ਹਾਂ। ਖਾਸ ਸਿਸਟਮ ਇਹ ਆ ਵੀ ਮੈਨੂੰ ਇੱਕ ਤਰ੍ਹਾਂ ਇਹ ਵੀ ਇਸ ਚੀਜ਼ ਦੀ ਖੁਸ਼ੀ ਆ ਵੀ ਮੈਂ ਅਸਲੀ ਘਰੇ ਬੈਠਾ ਆ, ਅਸਲੀ ਘਰ ਆ। ਜਿੱਥੇ ਤੁਸੀਂ ਅਸਲੀ ਘਰ ਮੰਨਦੇ ਆ, ਪਬਲਿਕ ਸਮਾਜ ਅਸਲੀ ਘਰਾਂ ਨੂੰ ਘਰ ਮੰਨਦਾ, ਉਹ ਘਰ ਉਹਨਾਂ ਦਾ ਨਹੀਂ ਹੈਗਾ। ਅਸਲੀ ਘਰ ਆ ਹੈਗਾ। ਇੱਥੋਂ ਡਰਨ ਦੀ ਲੋੜ ਨਹੀਂ, ਨਾ ਮੈਨੂੰ ਡਰ ਲੱਗਦਾ, ਨਾ ਮੈਨੂੰ ਲੱਗੇ, ਨਾ ਮੈਨੂੰ ਭੂਤਾਂ ਦੀਂਹਦੀਆਂ, ਨਾ ਭੂਤਾਂ ਹੁੰਦੀਆਂ। ਜੇ ਕੋਈ ਇਨਸਾਨ ਕਹਿ ਦੇ ਜਾਂ ਵਿਖਾ ਦੇਵੇ ਭੂਤਾਂ, ਤੇ ਮੈਨੂੰ ਲੱਗਦਾ ਵੀ ਮੇਰੇ ਕੋਲ ਜਿਹੜੀ ਵੀ ਕੋਈ ਨਿਰਵਾਹ ਕਰਨ ਦਾ ਆਰਥਿਕ ਵਸੀਲਾ ਹੈ, ਜਾਇਦਾਦ, ਜ਼ਮੀਨ ਆ, ਕੋਈ ਵੀ ਚੀਜ਼ ਆ, ਮੈਂ ਸਾਰੀ ਪ੍ਰਾਪਰਟੀ ਉਹਦੇ ਨਾਂ ਕਰਾ ਦੂੰਗਾ, ਜੇ ਕੋਈ ਮੈਨੂੰ ਇਹ ਚੀਜ਼ ਦੱਸ ਦੇ।
ਅੱਛਾ ਸਤਨਾਮ ਜੀ, ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੂੰਗਾ ਇੱਕ ਤਾਂ ਆਮ ਲੋਕ ਸਾਰੇ ਹੀ ਸੰਸਾਰ ਦੇ ਵਿੱਚ ਜਿੰਨੇ ਵੀ ਰਹਿੰਦੇ ਆ, ਉਹ ਸ਼ਮਸ਼ਾਨ ਘਾਟ ਦੇ ਵਿੱਚ ਆਉਣ ਤੋਂ ਡਰਦੇ ਆ।
ਹਾਂ, ਨਹੀਂ, ਮੈਂ ਨਹੀਂ ਡਰਦਾ।
ਸਵਾਲ ਕੀਤਾ।
ਹਾਂ, ਕਰੋ।
ਅੱਛਾ, ਦੂਸਰੀ ਗੱਲ ਇਹ ਆ ਵੀ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ, ਸ਼ਮਸ਼ਾਨ ਘਾਟ ਦੀ ਸਾਂਭ ਸੰਭਾਲ ਕਰਨ ਵਾਸਤੇ ਜਿਹੜੇ ਇੱਕ ਕਮੇਟੀਆਂ ਬਣਾਈਆਂ, ਉਹਨਾਂ ਨੇ ਕਮੇਟੀਆਂ ਨੇ ਅੱਗੇ ਬੰਦੇ ਰੱਖੇ ਆ।
ਪ੍ਰਬੰਧਕ ਰੱਖੇ ਆ।
ਅੱਛਾ, ਉਹ ਫਿਰ ਕਿਉਂ ਨਹੀਂ ਡਰਦੇ? ਕੀ ਉਹਨਾਂ ਨੂੰ ਭੂਤਾਂ ਨਹੀਂ ਖਾਂਦੀਆਂ? ਆਮ ਜਨਤਾ ਦਾ ਫਿਰ ਇਹ ਗਲਤ ਗੱਲ ਹੈ।
ਦੇਖੋ ਜੀ, ਉਹਨਾਂ ਦੀ ਮਜਬੂਰੀ ਆ, ਉਹ ਤਨਖਾਹ ਲੈ ਕੇ ਬੱਚੇ ਪਾਲਦੇ ਆ, ਮਜਬੂਰੀ ਦਾ ਹੀ ਨਾਂ ਹੈਗਾ ਸਾਰਾ ਕੁਝ। ਹੁਣ ਰਹਿਣ ਨੂੰ ਲੈ ਮੈਂ, ਤੁਸੀਂ ਕਹਿੰਦੇ ਲੈ ਇੱਧਰ, ਮੈਂ ਇੱਧਰ ਵੀ ਜਾਵਾਂ। ਲਓ ਜੀ, ਲਿਆਂਦਾ ਤੁਸੀਂ ਲੈ। ਲਓ ਜੀ, ਮੈਂ ਕਹਿੰਦਾ ਕੈਮਰੇ ਦੀ ਬਰੀਕੀ ਨਾਲ ਸਾਰੀ ਪਬਲਿਕ ਨੂੰ ਦਿਖਾ ਕੇ ਦਿਖਾਓ ਜੀ। ਮੈਂ ਲੈ ਆਹ ਖੜਾ ਜੀ, ਮੈਂ ਆਪਦੇ ਘਰੇ ਖੜਾ ਜੀ। ਅਸਲੀ ਤਾਂ ਘਰ ਹੀ ਆ ਜਿੱਥੋਂ ਮੁੜ ਕੇ ਜਾਣ ਹੀ ਨਹੀਂ ਦੇਣਾ, ਜਾਣਾ ਹੀ ਨਹੀਂ। ਅਸੀਂ ਉਹਨਾਂ ਘਰਾਂ ਤੋਂ ਤਾਂ ਡਰੀ ਜਾਂਦੇ ਆ ਜਿੱਥੋਂ ਨਹੀਂ ਡਰਨਾ ਚਾਹੀਦਾ, ਜਿਨ੍ਹਾਂ ਨੂੰ ਵਧੀਆ ਬਣਾ ਕੇ ਰੱਖਣਾ ਚਾਹੀਦਾ, ਸਾਫ਼ ਸੁਥਰੇ ਕਰਨਾ ਚਾਹੀਦਾ, ਤੇ ਸਵਾਰੀ ਜਾਂਦੇ ਉਹਨਾਂ ਨੂੰ ਜਿੱਥੇ ਸਾਨੂੰ ਘੜੀ ਵੀ ਨਹੀਂ ਕਿਸੇ ਨੇ ਰੱਖਣਾ। ਮੈਂ ਇਸ ਮਕਸਦ ਨਾਲ ਇਸ ਜਗ੍ਹਾ ਤੇ ਇੰਟਰਵਿਊ ਕਰਨ ਵਾਸਤੇ ਆਇਆ। ਮੇਰਾ ਕੋਈ ਹੋਰ ਨਿੱਜੀ ਲਾਹਾ ਲੈਣ ਲਈ ਨਹੀਂ ਗੱਲ ਹੈਗੀ। ਸਿਰਫ ਮੈਂ ਤਾਂ ਇੱਕ ਇਨਸਾਨੀਅਤ ਦੇ ਜਿਹੜਾ ਇੰਨਾ ਬੋਝ ਪਿਆ ਹੈ ਮਨਾਂ ਦੇ ਮਨ, ਜਿਹੜੀ ਚੀਜ਼ ਵਹਿਮ ਪਿਆ ਪਿਆ, ਉਹਨੂੰ ਦੂਰ ਕਰਨ ਦੇ ਮਕਸਦ ਨਾਲ ਇਹ ਇੰਟਰਵਿਊ ਕਰ ਰਿਹਾ, ਕਿਉਂਕਿ ਮੇਰਾ ਜਿਹੜਾ ਪਿਛੋਕੜ ਹੈਗਾ ਉਹ ਤਰਕਸ਼ੀਲ ਸੁਸਾਇਟੀ ਨਾਲ ਸੰਬੰਧ ਰੱਖਦਾ ਹੈ। ਇਸ ਕਰਕੇ ਮੈਂ ਕਹਿੰਦਾ ਵੀ ਠੀਕ ਆ, ਜਿੱਥੇ ਅੱਜ ਦੇ ਜ਼ਮਾਨੇ ਦੇ ਵਿੱਚ ਰੋਟੀ ਖਾਣੀ ਜ਼ਰੂਰੀ ਆ, ਫਿਰ ਨਾਲ ਨਾਲ ਚੰਗੇ ਕੰਮਾਂ ਲਈ ਕਿਸੇ ਵੀ ਧਰਮ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਤੇ ਜਿਹੜੀ ਐਂਡ ਸਵਾਰਨਾ ਹੈ, ਚੰਗੇ ਵਧੀਆ ਇਨਸਾਨ ਬਣਨਾ ਹੈ, ਤੇ ਉਹਦੇ ਨਾਲ ਨਾਲ ਤਰਕਸ਼ੀਲ ਸੋਚ ਆ ਜਿਹੜੀ, ਉਹਨੂੰ ਵੀ ਲੈ ਕੇ ਚੱਲਣਾ ਚਾਹੀਦਾ। ਤੇ ਇਹ ਅਸਲੀ ਥਾਵਾਂ ਨੇ, ਕੋਈ ਨਕਲ ਨਹੀਂ ਇੱਥੇ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਵਹਿਮ ਨਹੀਂ। ਤੁਸੀਂ ਮੈਨੂੰ ਦੱਸ ਦਿਓ ਕਿਹੜੀ ਜਗ੍ਹਾ ਤੇ ਕਿੱਥੇ ਕੀ ਕਰਨਾ, ਮੈਂ ਉਹ ਕਰ ਦਿੰਦਾ।
ਬਹੁਤ ਬਹੁਤ ਧੰਨਵਾਦ ਸਤਨਾਮ ਜੀ, ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਨਾਲ ਮੈਨੂੰ ਵੀ ਜਾਣਕਾਰੀ ਦਿੱਤੀ ਹੈ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਜਿਹੜਾ ਘਰ ਹੈ, ਇਹ ਲਾਸਟ
ਅਸਲੀ ਘਰ ਆ ਜੀ, ਜਿੱਥੋਂ ਲੋਕ ਡਰਦੇ ਆ।
ਜਿਹੜੇ ਘਰ 'ਚ ਆਪਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਰਹਿੰਦੇ ਆ, ਉਹ ਆਪਣਾ ਕਿਰਾਏ ਦਾ ਮਕਾਨ।
ਉਹ ਕਿਰਾਏ ਦਾ ਮਕਾਨ ਆ।
ਅਸਲੀ ਘਰ ਹੈ, ਅਸਲੀ ਘਰ ਤੋਂ
ਉੱਥੇ ਕਿਸੇ ਨੇ ਆਪਾਂ ਨੂੰ ਰਹਿਣ ਨਹੀਂ ਦੇਣਾ ਹੈਗਾ।
ਦਰਸ਼ਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਵੀ ਆਉਣ ਵਿੱਚ ਡਰਨਾ ਨਹੀਂ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ।
ਇੱਥੋਂ ਕੋਈ ਕੱਢ ਨਹੀਂ ਸਕਦਾ। ਹਾਂ, ਕਰਨਾ।
ਧੰਨਵਾਦ।
ਇਹਨਾਂ ਦੀ ਸਾਫ਼ ਸਫਾਈ ਰੱਖਣੀ ਚਾਹੀਦੀ ਆ। ਅਸਲੀ ਘਰ ਆ ਇਹ, ਕਿਸੇ ਰਿਸ਼ਤੇਦਾਰ ਨਹੀਂ ਰਹਿਣ ਦੇਣਾ, ਕਿਸੇ ਆਪਣੇ ਨੇ ਨਹੀਂ ਰਹਿਣ ਦੇਣਾ ਉਸ ਜਗ੍ਹਾ ਤੇ। ਜਿਹੜਿਆਂ ਨੂੰ ਸਵਾਰੀ ਜਾਂਦੇ ਆ, ਉਹਨਾਂ ਨੂੰ ਕਿਸੇ ਨਹੀਂ ਰਹਿਣ ਦੇਣਾ। ਇੱਥੇ ਜੇ ਹੋ ਸਕੇ ਸੇਵਾ ਭਾਵਨਾ ਦੇ ਨਾਲ ਕੋਈ ਚੰਗਾ ਕੰਮ ਕਰ ਦਿਓ, ਜਿਵੇਂ ਇਹਨਾਂ ਨੂੰ ਸੁੰਦਰ ਵਧੀਆ ਬਣਾਉਣ ਵਾਸਤੇ, ਕਿਉਂਕਿ ਇਹ ਅਸਲੀ ਘਰ ਆ। ਤੇ ਜੇ ਕੋਈ ਗਲਤੀ ਬੋਲਣ 'ਚ ਰਹਿ ਗਈ ਹੋਵੇ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਵੱਜੀ ਹੋਵੇ, ਮੈਂ ਕਿਸੇ ਦੀਆਂ ਭਾਵਨਾਵਾਂ ਨੂੰ, ਦੁਬਾਰਾ ਫਿਰ ਰਿਪੀਟ ਕਰਦਾ, ਠੇਸ ਪਹੁੰਚਾਉਣ ਲਈ ਨਹੀਂ ਇਸ ਜਗ੍ਹਾ ਤੇ ਖੜ੍ਹਾ। ਮੈਂ ਤਾਂ ਸਿਰਫ ਆਇਆ ਵੀ ਇੱਕ ਇਨਸਾਨੀ ਜਾਮਾ ਬਹੁਤ ਵਧੀਆ, ਇਹਨਾਂ ਗਲੀਆਂ ਸੜੀਆਂ ਗੱਲਾਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਵਧੀਆ ਸੋਚ ਬਣਾ ਕੇ ਚੰਗੀ ਜ਼ਿੰਦਗੀ ਜਿਊਣੀ ਚਾਹੀਦੀ ਆ, ਕਿਉਂਕਿ ਜਿਹੜਾ ਡਰ ਆ, ਇਹ ਇੱਕ ਜ਼ਿੰਦਗੀ ਨੂੰ ਐਸੀ ਇੱਕ ਕੈਂਸਰ ਦੀ ਤਰ੍ਹਾਂ ਫੈਲਿਆ ਹੈ ਨਾ, ਇਹ ਖੁੱਲ੍ਹ ਕੇ ਨਹੀਂ ਜਿਊਣ ਦਿੰਦਾ। ਤੇ ਜਦੋਂ ਡਰ ਲਹਿ ਜੇ ਨਾ ਕਿਸੇ ਚੀਜ਼ ਦਾ, ਇਹ ਡਰ ਆ, ਵਹਿਮ ਆ, ਭੂਤ ਚੰਬੜੇ ਆ। ਭੂਤ ਦਾ ਅਰਥ ਹਨੇਰਾ ਹੈ, ਭੂਤ ਨਹੀਂ ਹੁੰਦਾ, ਭੂਤ ਹਨੇਰੇ ਨੂੰ ਕਿਹਾ ਗਿਆ ਜਿੱਥੇ ਦਿਸੇ ਕੁਛ ਨਾ। ਜਿਹੜੀ ਚੀਜ਼ ਨੂੰ ਨਹੀਂ ਕੁਛ ਦਿਸਦਾ ਸੀ, ਉਹਨੂੰ ਆਪਾਂ ਭੂਤ ਕਹਿ ਦਿੱਤਾ। ਇਹ ਤਾਂ ਉੱਥੇ ਕਿਹਾ ਜਦੋਂ ਆਪਾਂ ਨੂੰ ਇਹ ਚੀਜ਼ ਦੀ ਖੋਜ ਨਹੀਂ ਹੋਈ। ਹੁਣ ਵਿਗਿਆਨ ਨੇ ਖੋਜ ਕਰ ਲਈ, ਹੁਣ ਹੈ ਕਿ ਤੁਸੀਂ ਅੱਧੀ ਰੋਟੀ ਵੱਧ ਖਾ ਲਓ ਤੇ ਤੁਸੀਂ ਰਾਤ ਸੌਂ ਨਹੀਂ ਸਕਦੇ, ਡਾਕਟਰ ਕੋਲੇ ਜਾਣਾ ਪਊਗਾ। ਤੇ ਮੇਰੇ ਸਾਲੇ ਉਹ ਕਿਵੇਂ ਕਹੀ ਜਾਂਦੇ ਤੇਰੇ 'ਚ ਸਾਬਤੀ ਬੰਦਾ ਆ ਗਿਆ ਤੇ ਤੇਰੇ 'ਚ ਨੂੰਹ ਆ ਗਈ, ਤੇਰੇ 'ਚ ਉਹ ਆ ਗਈ, ਉਹ ਆ ਗਈ। ਇਹ ਮੇਰੀ ਉਹਨਾਂ ਤੇ ਚੋਟ ਆ ਜਿਹੜੇ ਲੋਕ ਇਹਨੂੰ ਰੁਜ਼ਗਾਰ ਬਣਾ ਕੇ ਲੋਕਾਂ ਨੂੰ ਗਲਤ ਰਸਤੇ ਤੇ ਪਾਉਂਦੇ ਆ।
ਦਰਸ਼ਕਾਂ ਨੂੰ ਬੇਨਤੀ ਹੈ ਜੀ, ਆਪਦੇ ਆਪਦੇ ਵਿਚਾਰ ਜਿਹੜੇ ਆ ਕਮੈਂਟਾਂ ਰਾਹੀਂ ਜ਼ਰੂਰ ਦਿਓ ਕਿ ਤੁਹਾਡੀ ਕੀ ਰਾਏ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।